ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ, ਜਿਹਦੇ ਭਾਈ ਵੀਹ ਸ਼ਬਦ ਭਗਤ ਜੀ ਦੇ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਭਗਤ ਜੀ ਕਵੀਆਂ ਆਰੰਭ ਕਰਦੇ ਹਨ। ਉੱਥੇ ਸਾਨੂੰ ਜੀਵਾਂ ਨੂੰ ਭਗਤ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਲੰਕਾ ਸਾ ਕੋਟ ਸਮੁੰਦਰ ਸੀ ਖਾਹੀ, ਐ ਰਾਵਣ ਕਰ ਖਬਰ ਨਾ ਪਾਈ। ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀ ਰਮਤਾ ਕਰਦੇ ਹਨ। ਲੰਕਾ ਸਾ ਕੋਟ ਸਮੁੰਦਰ ਸੀ ਖਾਹੀ, ਤੈ ਰਾਵਣ ਕਰ ਖਬਰ ਨ ਪਾਈ। ਤੇ ਕੇਂਦਰੀ ਭਾਵ ਭਗਤ ਜੀ ਦਰਸਾਉਂਦੇ ਹਨ ਰਹਾਉ ਦੀ ਪੰਕਤੀ ਵਿੱਚ, ਕਿਆ ਮੰਗੋ ਕਿਸ ਥਿਰ ਨਾ ਰਹਾਈ। ਭਗਤ ਜੀ ਕਹਿੰਦੇ ਕਿਹੜੀ ਸ਼ੈ ਹੈ, ਕਿਹੜੀ ਚੀਜ਼ ਹੈ, ਕਿਹੜਾ ਪਦਾਰਥ ਹੈ, ਕਿਹੜੀ ਸੰਸਾਰ ਵਿੱਚ ਵਸਤੂ ਹੈ ਜਿਹੜੀ ਸਦਾ ਰਹਿਣ ਵਾਲੀ ਹੋਵੇ। ਕੀ ਮੰਗਾ ਮਾਲਕਾ ਤੇਰੇ ਤੋਂ, ਹਰੀ ਜੀਓ ਪ੍ਰਭੂ ਜੀਓ, ਕਿਹੜੀ ਚੀਜ਼ ਮੰਗ ਲਾਂ ਮੈਂ ਜਿਹੜੀ ਰਹਿਣ ਵਾਲੀ ਹੋਵੇ। ਭਗਤ ਜੀ ਕਹਿੰਦੇ ਕਿਆ ਮੰਗੂ ਕਿਛ ਥਿਰ ਨਾ ਰਹਾਈ। ਕਹਿੰਦੇ ਮਨ ਦੁਬਿਧਾ ਚ ਆ ਜਾਂਦਾ ਕਿ ਇਸੇ ਤਾਂ ਕੁਝ ਵੀ ਰਹਿਣ ਵਾਲਾ ਨਹੀਂ ਸ੍ਰਿਸ਼ਟੀ ਦੇ ਵਿੱਚ। ਹਰ ਇੱਕ ਚੀਜ਼ ਦਾ ਸਮਾਂ ਹੈ, ਹਰ ਇੱਕ ਚੀਜ਼ ਮਿਥਿਆ ਹੈ, ਹਰ ਇੱਕ ਚੀਜ਼ ਨੇ ਖਤਮ ਹੋ ਜਾਣਾ। ਇਹ ਭਗਤ ਜੀ ਬਚਨ ਕਰਦੇ ਹਨ, ਦੇਖਤ ਨੈਣ ਚੱਲਿਓ ਜਗ ਜਾਈ। ਭਗਤ ਜੀ ਕਹਿੰਦੇ ਅੱਖਾਂ ਦੇ ਨਾਲ, ਨੇਤਰਾਂ ਦੇ ਨਾਲ ਦੇਖਦਿਆਂ ਜਗਤ ਜਾ ਰਿਹਾ, ਜਗਤ ਚੱਲਿਆ ਜਾ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ ਹੈ, ਇੱਥੇ ਤਾਂ ਕੋਈ ਚੀਜ਼ ਵੀ ਸਥਿਰ ਨਹੀਂ ਹੈ। ਕੀ ਮੰਗਾਂ ਮੈਂ ਤੇਰੇ ਤੋਂ, ਕੀ ਚੀਜ਼ ਮੰਗਣੀ ਚਾਹੀਦੀ ਹੈ ਜਿਹੜੀ ਸਥਿਰ ਹੋਵੇ? ਇਹ ਬਚਨ ਕਰਦੇ ਨੂੰ ਉੱਥੇ ਉਦਾਹਰਨਾਂ ਲੈਂਦੇ ਹਨ ਭਗਤ ਜੀ। ਲੰਕਾ ਸਾ ਕੋਟ ਸਮੁੰਦਰ ਸੀ ਖਾਹੀ, ਤੈ ਰਾਵਣ ਘਰ ਖਬਰ ਨਾ ਪਾਈ। ਲੰਕਾਪਤੀ ਰਾਜਾ ਰਾਵਣ, ਜਿਹੜਾ ਕਿ ਬਹੁਤ ਵੱਡਾ ਗਿਆਤਾ ਗਿਆਨੀ ਹੋਇਆ, ਜਿਹਨੂੰ ਸਾਰੇ ਗ੍ਰੰਥਾਂ ਦਾ, ਵੇਦਾਂ ਦਾ, ਸ਼ਾਸਤਰਾਂ ਦਾ ਗਿਆਨ ਸੀ, ਜਿਹਨੂੰ ਮੂੰਹ ਜ਼ਬਾਨੀ ਯਾਦ ਸਨ ਗ੍ਰੰਥ, ਵੱਡਾ ਗਿਆਨੀ ਹੋਇਆ ਰਾਵਣ ਰਾਜਾ, ਲੰਕਾਪਤੀ ਜਿਹਨੂੰ ਕਿਹਾ ਜਾਂਦਾ। ਕਈ ਨਾਮ ਬਾਣੀ ਵਿੱਚ ਰਾਵਣ ਦੇ ਦਰਜ ਹਨ। ਸੰਗਤ ਜੀ, ਉਹ ਭਗਤ ਜੀ ਇੱਕ ਉਦਾਹਰਨ ਲੈ ਕੇ ਸਾਨੂੰ ਫਿਰ ਸਮਝਾਉਣ ਵਾਸਤੇ ਉਦਾਹਰਨ ਲੈ ਰਹੇ ਹਨ। ਕਹਿੰਦੇ ਰਾਵਣ ਰਾਜਾ ਜਿਹੜਾ ਸੀ ਨਾ, ਉਹਦੀ ਲੰਕਾ ਸੀ ਜਿਹੜੀ, ਉਹ ਸਮੁੰਦਰ ਉਹਦੇ ਆਲੇ ਦੁਆਲੇ ਖਾਈ ਸੀ। ਲੰਕਾ ਸਾ ਕੋਟ, ਲੰਕਾ ਵਰਗਾ ਉਹਦਾ ਕੋਟ ਸੀ, ਉਹ ਜਿਹੜਾ ਕਿਲ੍ਹਾ ਸੀ ਰਾਵਣ ਦਾ। ਇਹ ਆਲੇ ਦੁਆਲੇ ਬਹੁਤ ਡੂੰਘੀ ਖਾਈ ਬਣਾਈ ਹੋਈ ਸੀ, ਕੋਈ ਲੰਘ ਨਾ ਪਾਏ। ਪੁਰਾਤਨ ਸਮਿਆਂ ਵਿੱਚ ਜਿਹੜੇ ਰਾਜੇ ਹੋਏ, ਵੱਡੇ ਵੱਡੇ ਬਾਦਸ਼ਾਹ ਹੋਏ, ਜਿਨ੍ਹਾਂ ਦੇ ਕਿਲ੍ਹਿਆਂ ਦੇ ਆਲੇ ਦੁਆਲੇ ਤਕਰੀਬਨ ਖਾਈ ਪੱਟੀ ਜਾਂਦੀ ਸੀ ਬਹੁਤ ਚੌੜੀ, ਜਿਹਦੇ ਤੋਂ ਕੋਈ ਛਾਲ ਨਾ ਮਾਰ ਸਕੇ, ਛਾਲ ਨਾ ਮਾਰ ਸਕੇ, ਕੋਈ ਦੁਸ਼ਮਣ ਹਮਲਾ ਨਾ ਕਰ ਸਕੇ, ਕੋਈ ਦੁਸ਼ਮਣ ਨਾ ਅੰਦਰ ਘੁਸ ਸਕੇ। ਇਸ ਵਾਸਤੇ ਪਹਿਲੋਂ ਕਿਲ੍ਹੇ ਤਿਆਰ ਹੁੰਦੇ ਸੀ, ਫਿਰ ਉਹਦੇ ਆਲੇ ਦੁਆਲੇ ਖਾਈਆਂ ਪੱਟੀਆਂ ਜਾਂਦੀਆਂ ਸੀ, ਉਹਦੇ ਵਿੱਚ ਜਲ ਭਰ ਦਿੱਤਾ ਜਾਂਦਾ ਸੀ, ਪਾਣੀ, ਤੇ ਕੋਈ ਐਰਾ ਵਗੈਰਾ ਆਦਮੀ, ਕੋਈ ਦੁਸ਼ਮਣ ਅੰਦਰ ਨਾ ਆ ਸਕੇ। ਤੇ ਪਹਿਰਾ ਸਖਤ ਹੁੰਦਾ ਸੀ। ਤੇ ਜਿਹੜਾ ਲੰਕਾ ਪਤੀ ਰਾਵਣ ਦਾ ਲੰਕਾ ਸੀ ਨਾ, ਜਿਹਨੂੰ ਲੰਕਾਪਤੀ ਰਾਵਣ ਤਾਂ ਹੀ ਕਹਿੰਦੇ, ਲੰਕਾ ਦੇ ਵਿੱਚ ਰਹਿੰਦਾ ਸੀ, ਇਹਦਾ ਜਿਹੜਾ ਕਿਲ੍ਹਾ ਸੀ ਨਾ, ਇਹਨਾਂ ਦੇ ਇਤਿਹਾਸਕ ਗ੍ਰੰਥ ਕਹਿੰਦੇ ਹਨ, ਮਿੱਥ ਇਤਿਹਾਸ ਦੇ ਵਿੱਚ ਲਿਖਿਆ, ਜੇ ਪੜ੍ਹੀਏ ਉੱਥੇ ਦੱਸਿਆ ਜਾਂਦਾ, ਉਹ ਕਥਾਵਾਂ, ਕਹਾਣੀਆਂ, ਸਾਖੀਆਂ ਉਹਨਾਂ 'ਚ ਮਿਲ ਜਾਂਦੀਆਂ ਕਿ ਇਹ ਜਿਸ ਵੇਲੇ ਦੇਖੋ ਸ਼ੰਕਰ ਭਗਵਾਨ ਅੱਗੇ ਉਹਦੀ ਘਰ ਵਾਲੀ ਪਤਨੀ ਸੀ ਜਿਹੜੀ, ਉਹ ਅਚਾਨਕ ਹੀ ਬੇਨਤੀ ਕਰਦੀ ਹੈ ਕਿ ਆਪਣਾ ਕੋਈ ਘਰ ਬਾਰ ਨਹੀਂ ਹੈ, ਕਦੀ ਕਿਤੇ ਰਹਿੰਦੇ ਆ, ਕਦੀ ਕਿਤੇ ਰਹਿੰਦੀ ਆ, ਮਹਾਰਾਜ ਆਪਣਾ ਘਰ ਹੋਣਾ ਚਾਹੀਦਾ।
ਤੇ ਉਸ ਵੇਲੇ ਕੀ ਕਹਿੰਦਾ ਸ਼ੰਕਰ ਭਗਵਾਨ? ਕਹਿੰਦਾ ਕੋਈ ਗੱਲ ਨਹੀਂ, ਆਪਾਂ ਘਰ ਤੇ ਬਣਾ ਲਈਏ, ਪਰ ਸਾਡਾ ਜਿਹੜਾ ਘਰ ਹੈ ਇੱਥੇ ਤਾਂ ਰੋਜ਼ ਲਾਈਨਾਂ ਲੱਗੀਆਂ ਰਹਿੰਦੀਆਂ ਨੇ, ਕਦੀ ਕੋਈ ਆ ਜਾਂਦਾ ਮੰਗਣ ਵਾਸਤੇ, ਕਦੀ ਕੋਈ ਆਉਂਦਾ। ਜੇ ਆਪਾਂ ਮਹਿਲ ਬਣਾ ਵੀ ਲਿਆ, ਕਿਸੇ ਨੇ ਆ ਜਾਣਾ ਓਨੇ ਚਿਰ। ਤੇ ਜਦੋਂ ਹੱਠ ਕੀਤਾ ਤੇ ਉਸ ਵੇਲੇ ਸ਼ੰਕਰ ਭਗਵਾਨ ਨੇ ਫਿਰ ਦੇਖੋ ਮਿਸਤਰੀ ਬੁਲਾਏ, ਜਗ੍ਹਾ ਜਗ੍ਹਾ ਤੋਂ ਬਹੁਤ ਸਿਆਣੇ ਚਤਰ ਜਿਹੜੇ ਸੀ ਸੂਝਵਾਨ ਬੁਲਾਏ, ਤੇ ਉੱਥੇ ਦੇਖੋ ਮਹਿਲ ਦੀ ਉਸਾਰੀ ਸ਼ੁਰੂ ਕਰਾਈ। ਜਦੋਂ ਇਹ ਲੰਕਾ ਤਿਆਰ ਹੋ ਗਈ, ਮਹਿਲ ਤਿਆਰ ਹੋ ਗਿਆ ਜਿੱਥੇ ਰਾਵਣ ਰਹਿੰਦਾ ਸੀ ਬਾਅਦ 'ਚ, ਇਹ ਉਹਦੇ ਗ੍ਰੰਥਾਂ ਵਿੱਚ ਲਿਖਿਆ ਕਿ ਉਹ ਮਹਿਲ ਉਹ ਤਿਆਰ ਹੋ ਗਿਆ ਪੂਰਾ। ਹੱਠ ਕਰਨ ਤੇ ਭਗਵਾਨ ਨੇ ਮਹਿਲ ਤਾਂ ਤਿਆਰ ਕਰਾ ਲਿਆ। ਸ਼ਿਵ ਜੀ, ਸ਼ਿਵ ਜੀ ਜਿਹਨੂੰ ਕਹਿੰਦੇ ਆਪਾਂ, ਸ਼ਿਵ ਜੀ ਭਗਵਾਨ ਨੇ ਕਹਿੰਦੇ ਹਨ ਲੋਕ। ਜਦੋਂ ਮਹਿਲ ਤਿਆਰ ਹੋਇਆ, ਉਹਦੀ ਜਿਵੇਂ ਆਪਾਂ ਉਦਘਾਟਨ ਕਰਦੇ ਹਾਂ, ਉਦਘਾਟਨ ਵਾਸਤੇ ਉਹਨਾਂ ਨੇ ਸਾਰੇ ਬੜੀ ਦੂਰ ਦੂਰ ਤੋਂ ਸਿਆਣੇ ਸਿਆਣੇ ਬ੍ਰਾਹਮਣ ਮੰਗਾਏ। ਤੇ ਜਿਹੜਾ ਲੰਕਾਪਤੀ ਰਾਜਾ ਰਾਵਣ ਹੋਇਆ, ਇਹਦਾ ਪਿਤਾ ਜਿਹੜਾ ਸੀ ਬਹੁਤ ਵੱਡਾ ਜਿਹੜਾ ਬ੍ਰਾਹਮਣ ਸੀ, ਜਿਹਦੇ ਕੋਲ ਬਹੁਤ ਗਿਆਨ ਸੀ, ਤੇ ਉਹਨੂੰ ਬੁਲਾਇਆ ਚੱਠ ਕਰਨ ਵਾਸਤੇ। ਚੱਠ ਕਿਹਾ ਜਾਂਦਾ ਸੀ ਉਸ ਟਾਈਮ ਕਿ ਚੱਠ ਕੀਤੀ ਜਾਣੀ ਹੈ ਜਗ੍ਹਾ ਦੀ। ਤੇ ਚੱਠ ਕੀਤੀ, ਆਲੇ ਦੁਆਲਿਓਂ ਬੜੇ ਲੋਕ ਬੁਲਾਏ ਗਏ, ਬੜੇ ਵੱਡੇ ਵੱਡੇ ਗਿਆਤਾ ਰਿਸ਼ੀ ਮੁਨੀ, ਅਤੇ ਉੱਥੇ ਰਾਵਣ ਦੇ ਪਿਤਾ ਨੂੰ ਸੱਦਿਆ ਗਿਆ। ਉਹ ਵੀ ਬੜਾ ਵੱਡਾ ਬ੍ਰਾਹਮਣ ਸੀ ਜਿਹਦੇ ਕੋਲ ਬਹੁਤ ਗਿਆਨ ਸੀ, ਤੇ ਉਹਨੂੰ ਦਕਸ਼ਨਾ ਵੀ ਦੇਣੀ ਸੀ ਭਗਵਾਨ ਨੇ। ਇਸ ਵੇਲੇ ਉਦਘਾਟਨ ਕੀਤਾ, ਚੱਠ ਕੀਤੀ, ਤੇ ਬਾਅਦ ਵਿੱਚ ਪੁੱਛਿਆ, ਸ਼ਿਵ ਜੀ ਪੁੱਛਦਾ ਹੈ ਕਿ ਤੁਹਾਡਾ ਤੀ ਕੀ ਦਕਸ਼ਨਾ ਬਣਦੀ ਹੈ, ਕੀ ਦਕਸ਼ਨਾ ਦੀ ਹੈ ਤੁਹਾਨੂੰ? ਤੇ ਉਹਦੇ ਦਕਸ਼ਨਾ ਦੇ ਵਿੱਚ ਹੀ ਮੰਗ ਲਿਆ। ਰਾਵਣ ਦੇ ਪਿਤਾ ਨੇ ਦਕਸ਼ਨਾ ਮੰਗ ਲਈ, ਕਹਿੰਦੇ ਐ ਕਰੋ, ਇਹ ਬਹੁਤ ਸੋਹਣਾ ਬਣੀ ਹੈ ਲੰਕਾ ਜਿਹੜੀ ਹੈ ਨਾ ਤੁਹਾਡੀ, ਇਹ ਕਿਲ੍ਹਾ ਜਿਹੜਾ ਬਹੁਤ ਸੁੰਦਰ ਬਣਿਆ। ਤੇ ਸਾਧ ਸੰਗਤ ਜੀ, ਉਹ ਉਹ ਦਕਸ਼ਨਾ ਦੇ ਵਿੱਚ ਕਹਿੰਦੇ ਮੈਨੂੰ ਇਹ ਕਿਲ੍ਹਾ ਹੀ ਦੇ ਦਿਓ। ਜਿਹਨੂੰ ਉਦਘਾਟਨ ਕਰਨ ਲਈ ਮੰਗਾਇਆ ਸੀ ਬ੍ਰਾਹਮਣ ਨੂੰ, ਉਹਨੇ ਕਿਲ੍ਹਾ ਖੋਹ ਲਿਆ, ਕਿਉਂਕਿ ਭਗਵਾਨ ਵਾਪਸ ਨਹੀਂ ਸੀ ਬੋਲ ਸਕਦੇ। ਜਿਸ ਵੇਲੇ ਬੇਨਤੀ ਕੀਤੀ, ਭਗਵਾਨ ਜੀ ਇਹ ਤਾਂ ਕਿਲ੍ਹਾ ਹੀ ਬਹੁਤ ਸੁੰਦਰ ਬਣਿਆ, ਇਸ ਕਰਕੇ ਮੈਨੂੰ ਦਕਸ਼ਨਾ ਦੇ ਵਿੱਚ ਹੱਠ ਕੀਤਾ ਉਹਨੇ। ਕਹਿੰਦੇ ਮੇਰੀ ਦਕਸ਼ਨਾ ਹੀ ਹੈ, ਜੇ ਦੇਣਾ ਹੈ ਤਾਂ ਇਹ ਲੰਕਾਪਤੀ ਜਿਹੜਾ ਲੰਕਾ ਤੁਸੀਂ ਬਣਾਈ ਨਾ, ਕਿਲ੍ਹਾ ਬਣਾਇਆ ਇਹ ਮੈਨੂੰ ਭੇਟ ਕਰੋ, ਮੈਂ ਤਾਂ ਲਵਾਂਗਾ, ਨਹੀਂ ਤੇ ਮੈਂ ਕੋਈ ਦਕਸ਼ਨਾ ਨਹੀਂ ਲਵਾਂਗਾ। ਉਸ ਵੇਲੇ ਰਾਵਣ ਦੇ ਪਿਤਾ ਨੂੰ ਇਹ ਭੇਟ ਕਰਤੀ, ਜਿਹੜਾ ਲੰਕਾਪਤੀ ਰਾਵਣ ਜਿੱਥੇ ਰਹਿੰਦਾ ਸੀ ਉਹ ਕਿਲ੍ਹਾ ਸੀ ਨਾ ਸਮੁੰਦਰ ਦੀ ਖਾਈ ਦੇ ਵਿੱਚ, ਇਹ ਭਗਵਾਨ ਸ਼ਿਵ ਜੀ ਨੇ ਬਣਵਾਇਆ, ਤੇ ਉਹ ਬਣਵਾਉਣ ਤੋਂ ਬਾਅਦ ਉਹਨੂੰ ਭੇਟਾ ਕਰਤਾ।
ਤੇ ਕੁਝ ਸਮੇਂ ਬਾਅਦ ਪਿਤਾ ਮਰ ਗਿਆ, ਰਾਵਣ ਸੀ ਜਿਹੜਾ, ਉਹਨੇ ਰਾਜ ਭਾਗ ਲੰਕਾ ਸੰਭਾਲ ਲਈ। ਉਹ ਜਿਹੜਾ ਖਾਈ ਦੇ ਵਿੱਚ ਕਿਲ੍ਹਾ ਸੀ ਉਹਦੇ ਕੋਲ ਆ ਗਿਆ, ਜਿਹਨੂੰ ਸੋਨੇ ਦੀ ਵੀ ਕਿਹਾ ਜਾਂਦਾ ਕਿ ਸਾਰਾ ਸੋਨੇ ਦਾ ਬਣਿਆ ਹੋਇਆ ਸੀ। ਕੁਝ ਗ੍ਰੰਥਾਂ 'ਚ ਕੁਝ ਜਗ੍ਹਾ ਤੇ ਲਿਖਿਆ, ਪਰ ਇੱਥੇ ਭਗਤ ਜੀ ਉਦਾਹਰਨ ਲੈਂਦੇ ਹਨ। ਇੱਥੇ ਕਿੰਤੂ ਪਰੰਤੂ ਵੀ ਲੋਕ ਕਰਦੇ ਹਨ, ਟੀਕਾਕਾਰ ਕੋਈ ਕੁਝ ਲਿਖਦਾ ਹੈ, ਲਿਖਾਰੀ ਕੋਈ ਕੁਝ ਲਿਖਦਾ ਹੈ। ਆਪਾਂ ਮਿੱਥ ਜਿਹੜੇ ਇਹਨਾਂ ਦੇ ਗ੍ਰੰਥ ਹਨ ਉਹਨਾਂ ਦੇ ਮੁਤਾਬਕ ਉਦਾਹਰਨ ਲੈ ਰਹੇ ਹਾਂ। ਕੋਈ ਮਹਾਰਾਜ ਦੇ ਵਿੱਚ ਸਤਿਗੁਰ ਦੀ ਬਾਣੀ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਉਦਾਹਰਨ ਤੌਰ ਤੇ ਭਗਤ ਜੀ ਨੇ ਵਰਤੀ ਹੈ। ਕਿਉਂਕਿ ਇੱਥੇ ਬਹਿਸਬਾਜ਼ੀ ਕਰਨ ਵਾਲੇ ਵੀ ਬਹੁਤ ਲੋਕ ਹੁੰਦੇ ਹਨ ਜਿਹੜੇ ਮਾੜੀ ਮਾੜੀ ਗੱਲ ਤੇ ਉਂਗਲ ਚੱਕਦੇ ਹਨ, ਪਰ ਭਗਤ ਜੀ ਇੱਕ ਉਦਾਹਰਨ ਦੀ ਤੌਰ ਤੇ ਯੂਜ਼ ਕਰਦੇ ਹਨ। ਹੋਰ ਕੋਈ ਗੱਲ ਨਹੀਂ ਹੈ। ਕਿਸੇ ਦੇ ਗ੍ਰੰਥ ਤੇ, ਕਿਸੇ ਦੇ ਧਰਮ ਤੇ, ਕਿਸੇ ਦੇ ਮਜ਼ਹਬ ਤੇ ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਜਿਵੇਂ ਦਾ ਉਹਨਾਂ ਦੀ ਸਮਝ ਹੈ ਲੋਕ ਕਰਦੇ ਹਨ। ਉਹਨਾਂ ਦੇ ਗ੍ਰੰਥ ਉਹਨਾਂ ਨੂੰ ਚੰਗੇ ਲੱਗਦੇ ਹਨ, ਕਿਉਂਕਿ ਉਹਨਾਂ ਦੇ ਮੁਤਾਬਕ ਉਹਨਾਂ ਦੀ ਮਰਜ਼ਾਦਾ ਉਹ ਕਰ ਰਹੇ ਹਨ, ਠੀਕ ਹੈ ਕਰਨ ਦਿਓ। ਆਪਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਚੱਲਣਾ ਹੈ। ਤੇ ਮਹਾਰਾਜ ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹਦਾ ਇਹ ਜਿਹੜਾ ਸਮੁੰਦਰ ਦੇ ਵਿੱਚ ਸੀ ਕੋਟ, ਸਮੁੰਦਰ ਸੀ ਖਾਹੀ, ਇਹ ਕੋਟ ਕਿਲ੍ਹੇ ਨੂੰ ਕਹਿੰਦੇ ਹਨ। ਲੰਕਾ ਸਾ ਕੋਟ ਸਮੁੰਦਰ ਸੀ ਖਾਈ, ਕਹਿੰਦੇ ਆਲੇ ਦੁਆਲੇ ਉਹਦੇ ਖਾਈ ਪੱਟੀ ਹੋਈ ਸੀ, ਕੋਈ ਆਲੇ ਦੁਆਲੇ ਹਮਲਾ ਨਾ ਕਰ ਦੇਵੇ। ਆਮ ਕਿਲ੍ਹਿਆਂ ਦੇ ਆਲੇ ਦੁਆਲੇ ਸਾਰਿਆਂ ਦੀ ਖਾਈਆਂ ਪੱਟੀਆਂ ਜਾਂਦੀਆਂ ਸਨ, ਜਿਹੜੇ ਬਾਦਸ਼ਾਹ ਹੁੰਦੇ ਸੀ, ਰਾਜੇ। ਤੇ ਉਹਦੇ ਵਿੱਚ ਦੇਖੋ ਦੈਂਤ ਸੀ, ਇਹਦੇ ਕੋਲ ਰਿੱਧੀਆਂ ਸਿੱਧੀਆਂ ਸਨ, ਐਸੇ ਗੁਪਤ ਚਿਰ ਛੱਡੇ ਹੋਏ ਸੀ, ਕੋਈ ਆਮ ਆਦਮੀ ਆਣ ਕੇ ਅੰਦਰ ਨਾ ਵੜ ਸਕੇ, ਤੇ ਬਾਹਰ ਹੀ ਉਹਨੂੰ ਖਤਮ ਕਰ ਦਿੱਤਾ ਜਾਂਦਾ ਸੀ। ਇੰਨਾ ਤਕੜਾ ਸਖਤ ਪਹਿਰਾ ਸੀ ਰਾਵਣ ਦੇ ਲੰਕਾ ਦੇ ਆਲੇ ਦੁਆਲੇ। ਇਹ ਭਗਤ ਜੀ ਇੱਥੇ ਦ੍ਰਿਸ਼ਟਾਂਤ ਦਿੰਦੇ ਨੇ, ਕਹਿੰਦੇ ਲੰਕਾ ਸਾ ਕੋਟ ਸਮੁੰਦਰ ਸੀ ਖਾਹੀ, ਤੈ ਰਾਵਣ ਕਰ ਖਬਰ ਨਾ ਪਾਈ। ਕਹਿੰਦੇ ਭਾਈ ਜਿਹੜਾ ਰਾਵਣ ਦਾ ਇੰਨਾ ਵੱਡਾ ਕਿਲ੍ਹਾ ਸੁਣੀਦਾ, ਇੰਨਾ ਵੱਡਾ ਕੋਟ ਕਿਲ੍ਹਾ ਸੀ ਜਿਹੜਾ ਖਾਈ ਦੇ ਵਿੱਚ ਆ, ਆਮ ਗ੍ਰੰਥਾਂ ਦੇ ਵਿੱਚ ਸੁਣੀਦਾ ਹੈ, ਰਾਮਲੀਲਾ ਕੀਤੀ ਜਾਂਦੀ ਹੈ, ਰਮਾਇਣ ਦੇ ਵਿੱਚ ਦੱਸਿਆ ਜਾਂਦਾ ਹੈ। ਭਗਤ ਜੀ ਕਹਿੰਦੇ ਅੱਜ ਉਹਦੀ ਕੋਈ ਖਬਰ ਹੀ ਨਹੀਂ ਹੈ। ਕਹਿੰਦੇ ਅੱਜ ਉਹਦੀ ਖਬਰ ਸਾਰ ਹੀ ਨਹੀਂ, ਕਿੱਥੇ ਉਹ ਕਿਲ੍ਹਾ, ਕਦੀ ਦੇਖਿਆ ਨਹੀਂ ਉਹ, ਉਹ ਕੋਈ ਜਗ੍ਹਾ ਨਜ਼ਰ ਹੀ ਨਹੀਂ ਆਉਂਦੀ, ਉਹਦੀ ਖਬਰ ਹੀ ਨਹੀਂ ਹੈ। ਕਹਿੰਦੇ ਜਿੱਥੇ ਇੰਨਾ ਵੱਡਾ ਰਾਜ ਰਿਹਾ ਹੋਵੇ, ਰਾਵਣ ਰਿਹਾ ਹੋਵੇ, ਕੋਈ ਖਬਰਸਾਰ ਤੇ ਹੋਣੀ ਚਾਹੀਦੀ ਹੈ। ਭਗਤ ਜੀ ਕਹਿੰਦੇ ਜਦੋਂ ਐਡੇ ਐਡੇ ਵੱਡੇ ਕਿਲ੍ਹੇਦਾਰ ਜਿਨ੍ਹਾਂ ਦੇ ਐਡੇ ਪਰਿਵਾਰ ਸੀ ਉਹ ਨਹੀਂ ਰਹਿ ਸਕੇ, ਤੈ ਰਾਵਣ ਖਰ ਕਬਰ ਨਾ ਪਾਈ। ਭਗਤ ਜੀ ਕਹਿੰਦੇ ਉਹਦੀ ਖਬਰ ਸਾਰੀ ਨਹੀਂ, ਕਿਆ ਮੰਗੋ ਕਿਛ ਥਿਰ ਨਾ ਰਹਾਈ। ਕਹਿੰਦੇ ਫਿਰ ਕੀ ਮੰਗਾ।
ਉਹੀ ਕੇਂਦਰੀ ਭਾਵ ਦਰਸਾਉਂਦੇ ਹਨ, ਕਹਿੰਦੇ ਮਾਲਕ ਜੀ ਮੈਂ ਕੀ ਮੰਗਾ, ਇੱਥੇ ਤਾਂ ਕੁਛ ਵੀ ਸਥਿਰ ਨਹੀਂ ਹੈ। ਨਾਨਕ ਨੈਣਕ ਦੇਖ ਚੱਲਿਓ ਜਗ ਜਾਈ, ਦੇਖਤ ਨੈਣ ਚੱਲਿਓ ਜਗ ਜਾਈ। ਭਗਤ ਜੀ ਕਹਿੰਦੇ ਨੈਣਾਂ ਨਾਲ ਅੱਖਾਂ ਨਾਲ ਦੇਖਦੇ ਹਾਂ ਇਹ ਜਗਤ ਤੁਰਿਆ ਜਾ ਰਿਹਾ ਹੈ। ਰਹਾਉ ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੈ ਰਾਵਣ ਕਰ ਦੀਆ ਨਾ ਬਾਤੀ। ਫਿਰ ਉਦਾਹਰਨ ਲੈਂਦੇ ਨੇ ਭਗਤ ਜੀ ਅਗਲੇ ਪਦ 'ਚ, ਕਹਿੰਦੇ ਵੀ ਸੁਣਿਆ ਗ੍ਰੰਥਾਂ ਦੇ ਵਿੱਚ ਕਿ ਉਹਦੇ ਇੱਕ ਲੱਖ ਪੁੱਤਰ ਸੀ, ਸਵਾ ਲੱਖ ਪੋਤੇ ਪੋਤਰੀਆਂ ਸੀ। ਇੱਥੇ ਵੀ ਭਗਤ ਜੀ ਕਹਿੰਦੇ ਉਂਗਲ ਖੜੀ ਹੋ ਜਾਂਦੀ ਹੈ। ਉਦੋਂ ਵੀ ਉਂਗਲ ਖੜੀ ਕਰਦੇ ਸੀ ਲੋਕ, ਹੁਣ ਵੀ ਕਰਦੇ ਹਨ ਕਿ ਇੱਕ ਲੱਖ ਨਹੀਂ ਹੋ ਸਕਦਾ, ਤੇ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ। ਸਵਾ ਲੱਖ ਪੋਤਰੇ ਨਹੀਂ ਹੋ ਸਕਦੇ, ਇੱਕ ਲੱਖ ਨਹੀਂ ਹੋ ਸਕਦਾ। ਪਰ ਆਪਾਂ ਇਸ ਗੱਲ ਤੋਂ ਕੁਝ ਨਹੀਂ ਲੈਣਾ। ਆਪਾਂ ਇੱਕ ਦ੍ਰਿਸ਼ਟਾਂਤ ਭਗਤ ਜੀ ਕਹਿੰਦੇ ਲੈਂਦੇ ਆ, ਕਹਿੰਦੇ ਪੁਰਾਤਨ ਰਾਜਿਆਂ ਦੇ ਇਸ ਤਰ੍ਹਾਂ ਪੁੱਤਰ ਧੀਆਂ, ਕਿਉਂਕਿ ਸੌ ਸੌ ਰਾਣੀਆਂ ਹੁੰਦੀਆਂ ਸੀ। ਪਿੱਛੇ ਸਾਡੇ ਪਰਿਵਾਰਾਂ ਵਿੱਚ ਵੀ ਧਿਆਨ ਮਾਰੀਏ, ਬਜ਼ੁਰਗਾਂ ਦੇ ਬਾਰਾਂ ਬਾਰਾਂ ਬੱਚੇ ਹੁੰਦੇ ਸੀ, ਕਿਸੇ ਦੇ ਅੱਠ, ਕਿਸੇ ਦੇ ਬਾਰਾਂ, ਅਜੇ ਵੀ ਹਨ ਪਰਿਵਾਰਾਂ ਦੇ ਵਿੱਚ। ਤੇ ਪਰ ਜਿਹੜੇ ਰਾਜੇ ਹੁੰਦੇ ਸੀ ਇਹਨਾਂ ਦੇ ਕਈ ਇਹਨਾਂ ਨੇ ਰਾਣੀਆਂ ਗੋਲੀਆਂ ਰੱਖੀਆਂ ਹੁੰਦੀਆਂ ਸੀ, ਉਹਨਾਂ ਵਿੱਚੋਂ ਬਹੁਤ ਪਿੰਡਾਂ ਦੇ ਪਿੰਡ ਇਹਨਾਂ ਦੇ ਕਿਲ੍ਹੇ ਹੁੰਦੇ ਸੀ ਅਲੱਗ-ਅਲੱਗ ਜਿੱਥੇ ਰਹਿੰਦੇ ਸੀ, ਤੇ ਵੱਡੇ ਪਰਿਵਾਰ ਹੁੰਦੇ ਸੀ। ਉਸ ਹਿਸਾਬ ਨਾਲ ਜੇ ਨਾਮ ਹੀ ਸਮਝ ਲਓ ਹੋਵੇ, ਘੱਟ ਤੋਂ ਘੱਟ ਵੱਧ ਤੋਂ ਵੱਧ ਹੋ ਸਕਦਾ। ਭਗਤ ਜੀ ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਕਹਿੰਦੇ ਫਿਰ ਉਹਦੇ ਬੰਦੋਬਸਤ ਵਾਸਤੇ ਵੀ ਵੱਡਾ ਇੰਤਜ਼ਾਮ ਚਾਹੀਦਾ। ਉਹ ਰਾਵਣ ਦਾ ਭਗਤ ਜੀ ਕਹਿੰਦੇ ਐਂ ਦੱਸਿਆ ਜਾਂਦਾ ਇੱਕ ਲੱਖ ਪੂਤ ਸਵਾ ਲੱਖ ਨਾਤੀ, ਪੋਤੇ ਪੋਤਰੀਆਂ ਨੂੰ ਨਾਤੀ ਕਹਿੰਦੇ ਆ। ਅਜੇ ਵੀ ਕਈਆਂ ਦੀ ਭਾਸ਼ਾ ਹੈ, ਬੋਲੀ ਹੈ, ਨਾਤੀ ਆਪਾਂ ਕਹਿੰਦੇ ਹਾਂ, ਜਿਹੜੀ ਨਾਤੀ ਹੈ ਮੇਰਾ ਨਾ, ਇਹ ਦੋ ਪੋਤਾ ਪੋਤਰੀ ਹੈ। ਤੈ ਰਾਵਣ ਕਰ ਦੀਆ ਨਾ ਬਾਤੀ। ਭਗਤ ਜੀ ਕਹਿੰਦੇ ਉਸ ਰਾਵਣ ਦੇ ਘਰ ਅੱਜ ਕੋਈ ਦੀਵਾ ਬੱਤੀ ਜਗਾਉਣ ਵਾਲਾ ਵੀ ਨਹੀਂ ਹੈ, ਸਭ ਕੁਛ ਤਹਿਸ ਨਹਿਸ ਹੋ ਗਿਆ। ਉਹ ਇੱਕ ਲੱਖ ਪੁੱਤਰ ਵੀ ਮਰ ਗਿਆ, ਸਵਾ ਲੱਖ ਨਾਤੇ ਨਾਤੀਆਂ ਵੀ ਚਲੇ ਗਏ, ਕੁਝ ਵੀ ਨਹੀਂ ਬਚਿਆ। ਫਿਰ ਕਹਿੰਦੇ ਜਿਹਦਾ ਐਡਾ ਵੱਡਾ ਪਰਿਵਾਰ ਨਹੀਂ ਬਚ ਸਕਿਆ, ਲੱਖਾਂ ਦੀ ਤਾਦਾਦ ਵਿੱਚ ਜਿਹਦੇ ਘਰ ਵਿੱਚ ਜੀ ਹੁਣ ਪਿੰਡ ਪਿੰਡਾਂ ਦੇ ਪਿੰਡ ਜੀ ਬਣਦੇ ਹਨ। ਤੇ ਭਗਤ ਜੀ ਕਹਿੰਦੇ ਜਦੋਂ ਉਹ ਨਹੀਂ ਬਚ ਸਕਿਆ, ਉਹਦੇ ਕੋਲ ਸਾਰਾ ਕੁਝ ਸੀ। ਤੇ ਅੱਗੇ ਭਗਤ ਜੀ ਫਿਰ ਉਦਾਹਰਨ ਲੈਂਦੇ ਨੇ, ਚੰਦ ਸੂਰਜ ਜਾ ਕੇ ਤਪਤ ਰਸੋਈ, ਕਹਿੰਦੇ ਵੀ ਦੱਸਿਆ ਜਾਂਦਾ ਭਗਤ ਜੀ ਕਹਿੰਦੇ ਉਹਦੇ ਚੰਦਰਮਾ ਤੇ ਸੂਰਜ ਸੋਈ ਰਸੋਈ ਤਪਾਉਂਦੇ ਸੀ, ਦਿਨ ਰਾਤ ਉਹਦੀ ਰਸੋਈ ਤਪਦੀ ਸੀ, ਤਾਂ ਕਿਤੇ ਲੰਗਰ ਪੂਰਾ ਹੁੰਦਾ ਸੀ, ਕਿਉਂਕਿ ਏਡੇ ਪਰਿਵਾਰ ਦਾ ਬੰਦੋਬਸਤ ਕਰਨਾ ਇੱਕ ਘੰਟੇ ਦਾ ਕੰਮ ਨਹੀਂ, ਦਿਨ ਰਾਤ ਹੀ ਰਸੋਈ ਉਹਦੀ ਚੱਲਦੀ ਸੀ ਤਾਂ ਕਿਤੇ ਲੰਗਰ ਪੂਰਾ ਹੁੰਦਾ ਸੀ। ਚੰਦ ਸੂਰਜ ਕਹਿੰਦੇ ਉਹਦੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਪਹਿਲਾਂ ਧੋਬੀ ਲੋਕ ਕੱਪੜੇ ਧੋਂਦੇ ਸੀ, ਕਿਉਂਕਿ ਆਮ ਘਰਾਂ 'ਚ ਇੰਤਜ਼ਾਮ ਨਹੀਂ ਸੀ, ਨਹਿਰਾਂ ਤੇ ਟੋਭਿਆਂ ਤੇ।
ਕਹਿੰਦੇ ਬਸੰਤਰ ਅੱਗ ਜਿਹੜੀ ਦਾਗਣੀ ਦੇਵਤਾ ਉਹਦੇ ਕੱਪੜੇ ਧੋਂਦਾ ਸੀ, ਦਿਨ ਰਾਤ ਹੀ ਕੱਪੜੇ ਧੁੱਪਦੇ ਸੀ। ਕਹਿੰਦੇ ਏਡੇ ਵੱਡੇ ਇੰਤਜ਼ਾਮ ਸਨ ਕਿ ਜਿੱਥੇ ਚੰਦਰਮਾ ਸੂਰਜ ਵਰਗੇ ਰਸੋਈ ਪਕਾਉਂਦੇ ਸੀ, ਬਸੰਤਰ ਵਰਗੇ ਕੱਪੜੇ ਧੋਂਦੇ ਸੀ। ਇਹ ਜਿਗਰ ਹੈ ਉਹ ਗ੍ਰੰਥਾਂ 'ਚ। ਉਹ ਜਿਗਰ ਭਗਤ ਜੀ ਤਾਂ ਕਰਦੇ ਹਨ ਕਿ ਇੰਨੇ ਵੱਡੇ ਨੂੰ ਵੀ ਕੋਈ ਹਰਾ ਸਕਦਾ ਹੈ, ਜਿਹਨੂੰ ਇੰਨਾ, ਜਿਹਦੇ ਇੰਨੀ ਕੰਟਰੋਲ ਦੇ ਵਿੱਚ ਦੇਵਤੇ ਵੀ ਸਨ। ਕਹਿੰਦੇ ਫਿਰ ਉਹ ਵੀ ਹਾਰ ਗਿਆ, ਉਹਨੂੰ ਵੀ ਜਾਣਾ ਪਿਆ ਸ੍ਰਿਸ਼ਟੀ ਦੇ ਵਿੱਚੋਂ। ਉਹਨੂੰ ਵੀ ਕਾਲ ਨੇ ਆਣ ਕੇ ਜੱਫਾ ਮਾਰ ਲਿਆ। ਕਾਲ ਉਹਦੇ ਪਾਵੇ ਨਾਲ ਕਹਿੰਦੇ ਹਨ ਵੱਜਿਆ ਸੀ ਤੇ ਕਾਲ ਨੇ ਆਣ ਕੇ ਉਹਦਾ ਅੰਤ ਕਰਤਾ। ਤੇ ਭਗਤ ਜੀ ਬਚਨ ਕਰਦੇ, ਗੁਰਮਤਿ ਰਾਮੇ ਰਾਮ ਬਸਾਈ, ਅਸਥਿਰ ਰਹੈ ਨਾ ਕਤਹੂ ਜਾਈ। ਤੇ ਭਗਤ ਜੀ ਸਿੱਟਾ ਕੱਢਦੇ ਹਨ, ਨਿਚੋੜ ਕੱਢਦੇ ਹਨ ਅਖੀਰਲੀਆਂ ਪੰਕਤੀਆਂ ਵਿੱਚ। ਪਹਿਲੋਂ ਭਗਤ ਜੀ ਧਾਰਨਾ ਲੈ ਕੇ ਫਿਰ ਅੰਤਰ ਦਿੰਦੇ ਹਨ, ਅੰਸਰ ਦੇ ਰਹੇ ਹਨ। ਗੁਰਮਤਿ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ ਭਾਈ, ਜਿਨ੍ਹਾਂ ਨੇ ਰਮੇ ਹੋਏ ਨਾਮ ਨੂੰ ਵਸਾਈ ਹਿਰਦੇ ਵਿੱਚ ਧਾਰਨ ਕਰ ਲਿਆ, ਵਸਾ ਲਿਆ, ਅਸਥਿਰ ਰਹੇ ਨਾ ਕਤਹੂ ਜਾਈ, ਉਹ ਇਸ ਇੱਥੇ ਸੰਸਾਰ ਵਿੱਚ ਸਥਿਰ ਰਹਿੰਦੇ ਆ, ਨਹੀਂ ਤਾਂ ਕੋਈ ਵੀ ਸਥਿਰ ਨਹੀਂ ਰਹਿ ਸਕਦਾ। ਇਸ ਸ੍ਰਿਸ਼ਟੀ ਵਿੱਚ ਕੋਈ ਵੀ ਸਦਾ ਵਾਸਤੇ ਨਹੀਂ ਰਹਿ ਸਕਦਾ। ਗੁਰਮਤਿ ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਲੈ ਕੇ ਉਹ ਨਾਮ ਨੂੰ ਜਪ ਲਿਆ, ਰਮੇ ਹੋਏ ਮਾਲਕ ਦੇ ਨਾਮ ਨੂੰ ਧਿਆ ਲਿਆ, ਵਸਾ ਲਿਆ ਹਿਰਦੇ ਵਿੱਚ, ਅਸਥਿਰ ਰਹੇ, ਕਹਿੰਦੇ ਉਹ ਅਸਥਿਰ ਰਹਿੰਦੀਆਂ ਨੇ ਆਤਮਾਵਾਂ, ਉਹ ਅੰਬਰ ਹੋ ਜਾਂਦੀਆਂ ਨੇ, ਕਿਉਂਕਿ ਸਰੀਰਾਂ ਤੋਂ ਪਰੇ ਹੋ ਜਾਂਦੀਆਂ ਨੇ। ਉਹ ਸਾਡੇ ਦੇਖੋ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹ ਸਿੰਘ ਅਜੇ ਵੀ ਹਨ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਵਾਏ ਗਏ, ਉਹ ਕਿਤੇ ਮਰੇ ਥੋੜ੍ਹਾ ਨੇ। ਅਸੀਂ ਮਰ ਜਾਣਾ, ਸਾਡਾ ਕਿਸੇ ਨੇ ਨਾਂ ਨਹੀਂ ਲੈਣਾ। ਉਹਨਾਂ ਦੀ ਦੁਨੀਆ ਨਾਂ ਲੈ ਰਹੀ ਹੈ ਤੇ ਦੁਨੀਆ ਜਾ ਵੀ ਰਹੀ ਆ ਵੀ ਰਹੀ ਹੈ, ਪਰ ਉਹਨਾਂ ਦਾ ਨਾਂ ਨਹੀਂ ਖਤਮ ਹੁੰਦਾ, ਕਿਉਂਕਿ ਉਹ ਉਹਨਾਂ ਦੀਆਂ ਆਤਮਾਵਾਂ ਅਮਰ ਹੋ ਜਾਂਦੀਆਂ ਹਨ। ਤੇ ਜੇ ਅਸੀਂ ਜਪਾਂਗੇ ਸਾਡੀਆਂ ਆਤਮਾਵਾਂ ਵੀ ਅਮਰ ਹੋ ਜਾਣਗੀਆਂ। ਇਹ ਸਰੀਰ ਦੇ ਵਿੱਚ ਹੀ ਆਤਮਾ ਜਿਹੜੀ ਹੈ ਉਹ ਨਾਮ ਰਾਹੀਂ ਅਮਰ ਹੁੰਦੀ ਹੈ, ਬਾਹਰੋਂ ਕੋਈ ਨਹੀਂ ਇਹਨੂੰ ਅਮਰ ਕਰ ਸਕਦਾ। ਇਹ ਸਥਿਰ ਭਗਤ ਜੀ ਕਹਿੰਦੇ ਸਥਿਰ ਰਹਿਣਾ ਜੇ ਤੇ ਨਾਮ ਦਾ ਆਸਰਾ ਲਈਏ, ਓਟ ਲਈਏ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨਾ ਹੋਈ। ਅਖੀਰਲੀ ਪੰਕਤੀ ਵਿੱਚ ਭਗਤ ਜੀ ਜਵਾਬ ਦਿੰਦੇ ਨੇ, ਕਹਿਤ ਕਬੀਰ, ਕਬੀਰ ਸਾਹਿਬ ਜੀ ਕਹਿਣਾ ਕਰਦੇ ਹਨ, ਸੁਨੋ ਰੇ ਲੋਈ, ਸੁਨੋ ਲੋਗੋ। ਇਹ ਲਫ਼ਜ਼ ਜਿਹੜਾ ਇਹਦਾ ਵੀ ਦੁਬਿਧਾ ਪੈਦਾ ਹੁੰਦੀ ਹੈ। ਕਈ ਲੇਖਕਕਾਰ ਭਗਤ ਜੀ ਦੀ ਪਤਨੀ ਦਾ ਨਾਮ ਹੀ ਲੋਈ ਮਾਤਾ ਸੀ, ਤੇ ਕਈ ਗਲਤ ਅਨਸਰ ਕੱਢਦੇ ਨੇ ਕਿ ਉਹ ਮਾਤਾ ਜੀ ਨੂੰ ਲੋਈ ਕਿਹਾ। ਨਹੀਂ, ਇਹਦਾ ਅਰਥ ਟੀਕਾਕਾਰ ਦੱਸਦੇ ਹਨ ਕਿ ਲੋਈ ਲੋਕਾਂ ਨੂੰ ਕਿਹਾ ਭਗਤ ਜੀ ਨੇ, ਲਫ਼ਜ਼ ਦਾ ਅਰਥ ਬਣਦਾ ਕਹਿਤ ਕਬੀਰ ਸੁਨੋ ਰੇ ਲੋਈ। ਭਗਤ ਜੀ ਕਹਿੰਦੇ ਇਹ ਦੁਨੀਆ ਦੇ ਲੋਕੋ ਸੁਣਨਾ ਕਰੋ, RAM ਨਾਮ ਬਿਨ ਮੁਕਤ ਨਾ ਹੋਈ। ਕਹਿੰਦੇ ਰਮੇ ਹੋਏ RAM ਦੇ ਨਾਮ ਤੋਂ ਬਿਨਾਂ ਭਾਈ ਮੁਕਤੀ ਨਹੀਂ ਹੈ।
ਮੁਕਤ ਨਹੀਂ ਅਸੀਂ ਹੋ ਸਕਦੇ। ਨਾਮ ਦੀ ਬੰਦਗੀ ਦੇ ਨਾਲ, ਭਜਨ ਦੇ ਨਾਲ ਅਸੀਂ ਆਪ ਨਾਮ ਨੂੰ, ਆਤਮਾ ਨੂੰ ਮੁਕਤ ਕਰ ਸਕਦੇ ਹਾਂ। ਇਹ ਜਿੰਨਾ ਕੁਝ ਅਸੀਂ ਪਹਿਲੋਂ ਸੁਣਿਆ, ਭਗਤ ਜੀ ਕਹਿੰਦੇ ਸਾਰਾ ਕੁਝ ਕੂੜ ਹੈ। ਇੱਥੇ ਏਡੇ ਏਡੇ ਰਾਜੇ, ਲੱਖਾਂ ਪਤੀ ਜਿਹੜੇ ਸੀ, ਅਰਬਾਂ ਪਤੀ, ਜਿਨ੍ਹਾਂ ਦੇ ਕੰਟਰੋਲ ਵਿੱਚ ਇੰਨਾ ਕੁਝ ਸੀ, ਉਹ ਵੀ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਨਾਂ ਨਿਸ਼ਾਨੀ ਨਹੀਂ ਰਹੀ। ਤੈ ਰਾਵਣ ਕਰ ਖਬਰ ਨਾ ਪਾਈ, ਕਹਿੰਦੇ ਖਬਰ ਸਾਰੀ ਨਹੀਂ ਉਹਨਾਂ ਦੀ। ਕਹਿੰਦੇ ਫਿਰ ਅਸੀਂ ਵੀ ਇਸੇ ਤਰ੍ਹਾਂ ਚੱਲ ਜਾਣਾ। ਰਮੇ ਹੋਏ ਪਰਮੇਸ਼ਰ ਦਾ ਨਾਮ ਹੀ ਮੁਕਤ ਕਰ ਸਕਦਾ ਹੈ। ਉਹ ਗੁਰਮੁਖ ਜਨ, ਭਗਤ ਜਨ ਇਸ ਸੰਸਾਰ ਤੋਂ ਕੁਝ ਖੱਟਦੇ ਹਨ, ਜਿਹੜੇ ਕਿ ਉਹ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾ ਕੇ ਇਸ ਆਤਮਾ ਨੂੰ ਭਾਈ ਅਮਰ ਕਰ ਲੈਂਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਬਾਣੀ ਵਿਚਾਰਦਿਆਂ, ਸੇਵਾ ਨਿਭਾਉਂਦਿਆਂ ਜੀ ਅਨੇਕਾਂ ਭੁੱਲਾਂ ਜਾਂਦੀਆਂ, ਮਹਾਰਾਜ ਸੁਮੱਤ ਬਖਸ਼ ਲੈਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।